ਸਤਿਨਾਮ ਸ਼੍ਰੀ waheguru ਸਾਹਿਬ ਜੀ। ਸੁਖਮਨੀ ਸਾਹਿਬ ਜੀ ਦੇ ਪਾਠ ਦੀ ਵਿਆਖਿਆ। ਗਉੜੀ ਸੁਖਮਨੀ ਮਹੱਲਾ ਪੰਜਵਾਂ ਸ਼ਲੋਕ। ਏਕ ਓੰਕਾਰ ਸਤਿਗੁਰ ਪ੍ਰਸਾਦ। ਅਕਾਲ ਪੁਰਖ ਇੱਕ ਹੈ, ਸਤਿਗੁਰ ਦੀ ਕਿਰਪਾ ਨਾਲ ਮਿਲਦਾ ਹੈ। ਆਦਿ ਗੁਰੂ ਏ ਨਮः, ਪਹਿਲੇ ਗੁਰੂ ਨੂੰ ਨਮਸਕਾਰ ਹੈ। ਜੁਗਾਦਿ ਗੁਰੂ ਏ ਨਮः, ਦੂਜੇ ਗੁਰੂ ਨੂੰ ਨਮਸਕਾਰ ਹੈ। ਸਤਿਗੁਰੂ ਏ ਨਮः, ਸੱਚੇ ਗੁਰੂ ਨੂੰ ਨਮਸਕਾਰ ਹੈ। ਸ੍ਰੀ ਗੁਰੂ ਦੇਵ ਏ ਨਮः, ਸਭ ਤੋਂ ਵੱਡੇ ਗੁਰੂਦੇਵ ਨੂੰ ਨਮਸਕਾਰ ਹੈ। ਅਸ਼ਟਪਦੀ। ਸਿਮਰੋ ਸਿਮਰ ਸਿਮਰ ਸੁਖ ਪਾਵਿਓ, ਪ੍ਰਭੂ ਨੂੰ ਸਿਮਰੋ ਤੇ ਸਿਮਰਨ ਕਰਕੇ ਸੁਖ ਪਾਓ। ਕਲ ਕਲੇਸ਼ ਤਨ ਮਾਹਿ ਮਿਟਾਇਓ, ਕਲੇਸ਼ ਤੇ ਕਲਪਨਾ ਸਰੀਰ ਵਿੱਚੋਂ ਦੂਰ ਹੋਣਗੇ। ਸਿਮਰਿਓ ਜਾਸ ਬਿਸੰਬਰ ਏਕੇ, ਜਗਤ ਦੇ ਪਾਲਣਹਾਰੇ ਇੱਕ ਪ੍ਰਭੂ ਦਾ ਜਸ ਗਾਓ। ਨਾਮ ਜਪਤ ਅਗਣਤ ਅਨੇਕੇ, ਜਿਸ ਦਾ ਅਣਗਿਣਤ ਨਾਮ ਅਨੇਕ ਵਾਰ ਜਪਦੇ ਰਹੋ। ਵੇਦ ਪੁਰਾਣ ਸਿਮਰਤ ਸਦਾਖਰ, ਵੇਦ ਪੁਰਾਣ ਤੇ ਸਿਮਰਤੀਆਂ ਦੇ ਪਵਿੱਤਰ ਅੱਖਰ। ਕੀਨੇ ਰਾਮ ਨਾਮ ਇਕ ਅੱਖਰ, ਰਾਮ ਨਾਮ ਦੇ ਇੱਕ ਅੱਖਰ ਨੇ ਹੀ ਕੀਤੇ ਹਨ। ਕਿਨਕਾ ਇੱਕ ਜਸ ਜੀਅ ਬਸਾਵੈ, ਇੱਕ ਕਿਣਕਾ ਨਾਮ ਜਿਸ ਦੇ ਮਨ ਵਿੱਚ ਵਸ ਜਾਵੇ, ਤਾਂ ਕੀ ਮਹਿਮਾ ਗਣੀ ਨਾ ਆਵੇ, ਉਸ ਦੀ ਮਹਿਮਾ ਗਿਣਤੀ ਵਿੱਚ ਨਹੀਂ ਆ ਸਕਦੀ। ਕਾਕੀ ਏਕੇ ਦਰਸ ਤੁਹਾਰੋ, ਜਿਹੜੇ ਤੇਰੇ ਇੱਕ ਦਰਸ਼ਨ ਦੇ ਚਾਹਵਾਨ ਹਨ। ਨਾਨਕ ਉਨ ਸੰਗ ਮੋਹਿ ਉਧਾਰੋ, ਹੈ ਨਾਨਕ ਉਹਨਾਂ ਨਾਲ ਮੈਨੂੰ ਵੀ ਤਾਰੋ। ਸੁਖਮਣੀ ਸੁਖ ਅੰਮ੍ਰਿਤ ਪ੍ਰਭ ਨਾਮ, ਸੁਖਮਨੀ ਪ੍ਰਭੂ ਦਾ ਸੁਖ ਰੂਪ ਅੰਮ੍ਰਿਤ ਨਾਮ ਹੈ। ਭਗਤ ਜਨਾਂ ਕੇ ਮਨ ਬਿਸ਼ਰਾਮ ਰਹਾਉ, ਜਿਸ ਦਾ ਨਿਵਾਸ ਭਗਤਾਂ ਦੇ ਮਨ ਵਿੱਚ ਹੈ। ਰਹਾਉ। ਪ੍ਰਭ ਕੇ ਸਿਮਰਨ ਗਰਭ ਨ ਵਸੇ, ਪ੍ਰਭ ਦੇ ਸਿਮਰਨ ਨਾਲ ਗਰਭ ਵਿੱਚ ਵਾਸ ਨਹੀਂ ਹੁੰਦਾ। ਪ੍ਰਭ ਕੇ ਸਿਮਰਨ ਦੁਖ ਜਮ ਨਸੇ, ਪ੍ਰਭ ਦੇ ਸਿਮਰਨ ਨਾਲ ਦੁੱਖ ਤੇ ਜਮ ਦੌੜ ਜਾਂਦੇ ਹਨ। ਪ੍ਰਭ ਕੇ ਸਿਮਰਨ ਕਾਲ ਪਰਹਰੇ, ਪ੍ਰਭ ਦੇ ਸਿਮਰਨ ਨਾਲ ਕਾਲ ਦੂਰ ਹੋ ਜਾਂਦਾ ਹੈ। ਪ੍ਰਭ ਕੇ ਸਿਮਰਨ ਦੁਸ਼ਮਣ ਟਰੇ, ਪ੍ਰਭ ਦੇ ਸਿਮਰਨ ਨਾਲ ਵੈਰੀ ਹਟ ਜਾਂਦਾ ਹੈ। ਪ੍ਰਭ ਸਿਮਰਤ ਕਿਛ ਬਿਘਨ ਨ ਲਾਗੇ, ਪ੍ਰਭ ਨੂੰ ਸਿਮਰਦਿਆਂ ਕੋਈ ਵਿਘਨ ਨਹੀਂ ਲੱਗਦਾ। ਪ੍ਰਭ ਕੇ ਸਿਮਰਨ ਅਨਦਿਨ ਜਾਗੇ, ਪ੍ਰਭ ਸਿਮਰਨ ਨਾਲ ਰਾਤ ਦਿਨ ਸਾਵਧਾਨ ਰਹਿੰਦਾ ਹੈ। ਪ੍ਰਭ ਕੇ ਸਿਮਰਨ ਭਉ ਨ ਵਿਆਪੇ, ਪ੍ਰਭ ਸਿਮਰਨ ਨਾਲ ਕੋਈ ਡਰ ਨਹੀਂ ਲੱਗਦਾ। ਪ੍ਰਭ ਕੇ ਸਿਮਰਨ ਦੁਖ ਨ ਸੰਤਾਪੇ, ਪ੍ਰਭ ਦੇ ਸਿਮਰਨ ਨਾਲ ਦੁੱਖ ਨਹੀਂ ਸਤਾਉਂਦਾ। ਪ੍ਰਭ ਕਾ ਸਿਮਰਨ ਸਾਧ ਕੇ ਸੰਗ, ਪ੍ਰਭ ਦਾ ਸਿਮਰਨ ਸੰਤਾਂ ਦੀ ਸੰਗਤ ਵਿੱਚ ਹੁੰਦਾ ਹੈ। ਸਰਬ ਨਿਧਾਨ ਨਾਨਕ ਹਰਿ ਰੰਗ, ਹੈ ਨਾਨਕ ਹਰੀ ਦੇ ਰੰਗ ਵਿੱਚ ਸਾਰੇ ਖਜ਼ਾਨੇ ਹਨ। ਪ੍ਰਭ ਕੇ ਸਿਮਰਨ ਰਿੱਧ ਸਿੱਧ ਨੌ ਨਿਧ, ਪ੍ਰਭ ਦੇ ਸਿਮਰਨ ਨਾਲ ਰਿੱਧੀਆਂ ਸਿੱਧੀਆਂ ਤੇ ਨੌ ਨਿਧੀਆਂ ਮਿਲਦੀਆਂ ਹਨ। ਪ੍ਰਭ ਕੇ ਸਿਮਰਨ ਗਿਆਨ ਧਿਆਨ ਤਤ ਬੁੱਧ, ਪ੍ਰਭ ਦੇ ਸਿਮਰਨ ਨਾਲ ਗਿਆਨ ਧਿਆਨ ਤੇ ਬੁੱਧੀ ਦਾ ਤੱਤ ਮਿਲਦਾ ਹੈ। ਪ੍ਰਭ ਕੇ ਸਿਮਰਨ ਜਪ ਤਪ ਪੂਜਾ, ਪ੍ਰਭ ਦੇ ਸਿਮਰਨ ਵਿੱਚ ਜਪ ਤਪ ਤੇ ਪੂਜਾ ਹਨ। ਪ੍ਰਭ ਕੇ ਸਿਮਰਨ ਬਿਨਸੇ ਦੂਜਾ, ਪ੍ਰਭ ਦੇ ਸਿਮਰਨ ਨਾਲ ਦੂਜਾ ਭਾਵ ਨਾਸ਼ ਹੋ ਜਾਂਦਾ ਹੈ। ਪ੍ਰਭ ਕੇ ਸਿਮਰਨ ਤੀਰਥ ਇਸ਼ਨਾਨੀ, ਪ੍ਰਭ ਦੇ ਸਿਮਰਨ ਵਿੱਚ ਤੀਰਥਾਂ ਦਾ ਇਸ਼ਨਾਨ ਹੈ।
ਪ੍ਰਭ ਕੇ ਸਿਮਰਨ ਦਰਗਾਹ ਮਾਣੀ, ਪ੍ਰਭ ਦੇ ਸਿਮਰਨ ਨਾਲ ਦਰਗਾਹ ਵਿੱਚ ਮਾਣ ਪ੍ਰਾਪਤ ਹੁੰਦਾ ਹੈ। ਪ੍ਰਭ ਕੇ ਸਿਮਰਨ ਹੋਏ ਸੋ ਭਲਾ, ਪ੍ਰਭ ਦੇ ਸਿਮਰਨ ਨਾਲ ਜੋ ਵੀ ਹੁੰਦਾ ਹੈ ਉਹ ਭਲਾ ਹੀ ਹੁੰਦਾ ਹੈ। ਪ੍ਰਭ ਕੇ ਸਿਮਰਨ ਸਫਲ ਫਲਾ, ਪ੍ਰਭ ਦੇ ਸਿਮਰਨ ਨਾਲ ਚੰਗੇ ਫਲ ਮਿਲ ਫਲਦੇ ਹਨ। ਸੇ ਸਿਮਰੇ ਜਿਨ ਆਪ ਸਿਮਰਾਏ, ਉਹ ਸਿਮਰਦੇ ਹਨ ਜਿਨ੍ਹਾਂ ਤੋਂ ਆਪ ਸਿਮਰਾਉਂਦਾ ਹੈ। ਨਾਨਕ ਤਾਂ ਕਿਉ ਲਾਗੇ ਪਾਏ, ਹੈ ਨਾਨਕ ਮੈਂ ਉਹਨਾਂ ਦੀ ਚਰਨੀ ਲੱਗਦਾ ਹਾਂ। ਪ੍ਰਭ ਕਾ ਸਿਮਰਨ ਸਭ ਤੇ ਉੱਚਾ, ਪ੍ਰਭ ਦਾ ਸਿਮਰਨ ਸਭ ਕਰਮਾਂ ਤੋਂ ਉੱਚਾ ਹੈ। ਪ੍ਰਭ ਕੇ ਸਿਮਰਨ ਉਦਰੇ ਮੂਚਾ, ਪ੍ਰਭ ਦੇ ਸਿਮਰਨ ਨਾਲ ਬਹੁਤ ਜੀਵ ਤਰ ਜਾਂਦੇ ਹਨ। ਪ੍ਰਭ ਕੇ ਸਿਮਰਨ ਤ੍ਰਿਸ਼ਨਾ ਬੂਝੇ, ਪ੍ਰਭ ਦੇ ਸਿਮਰਨ ਨਾਲ ਤ੍ਰਿਸ਼ਨਾ ਮਿਟ ਜਾਂਦੀ ਹੈ। ਪ੍ਰਭ ਕੇ ਸਿਮਰਨ ਸਭ ਕਿਛ ਸੂਝੇ, ਪ੍ਰਭ ਦੇ ਸਿਮਰਨ ਨਾਲ ਸਭ ਕੁਝ ਸੁੱਝ ਜਾਂਦਾ ਹੈ। ਪ੍ਰਭ ਕੇ ਸਿਮਰਨ ਨਾਹੀ ਜਮ ਤਰਾਸਾ, ਪ੍ਰਭ ਦੇ ਸਿਮਰਨ ਨਾਲ ਜਮਾਂ ਦਾ ਡਰ ਨਹੀਂ ਰਹਿੰਦਾ। ਪ੍ਰਭ ਕੇ ਸਿਮਰਨ ਪੂਰਨ ਆਸਾ, ਪ੍ਰਭ ਦੇ ਸਿਮਰਨ ਨਾਲ ਆਸਾਂ ਪੂਰਨ ਹੁੰਦੀਆਂ ਹਨ। ਪ੍ਰਭ ਕੇ ਸਿਮਰਨ ਮਨ ਕੀ ਮੈਲ ਜਾਏ, ਪ੍ਰਭ ਦੇ ਸਿਮਰਨ ਨਾਲ ਮਨ ਦੀ ਮੈਲ ਚਲੀ ਜਾਂਦੀ ਹੈ। ਅੰਮ੍ਰਿਤ ਨਾਮ ਹਿਰਦ ਮਹਿ ਸਮਾਏ, ਨਾਮ ਅੰਮ੍ਰਿਤ ਹਿਰਦੇ ਵਿੱਚ ਸਮਾ ਜਾਂਦਾ ਹੈ। ਪ੍ਰਭ ਜੀ ਵਸਿਓ ਸਾਧ ਕੀ ਰਸਨਾ, ਪ੍ਰਭ ਜੀ ਸੰਤਾਂ ਦੀ ਜ਼ਬਾਨ ਉੱਤੇ ਵਸਦੇ ਹਨ। ਨਾਨਕ ਜਨ ਕਾ ਦਾਸਨ ਦਸਨਾ, ਮੈਂ ਸਾਧ ਜਨਾਂ ਦੇ ਦਾਸਾਂ ਦਾ ਦਾਸ ਹਾਂ। ਪ੍ਰਭ ਕੋ ਸਿਮਰਨ ਸੇ ਧਨਵੰਤੇ, ਜੋ ਪ੍ਰਭੂ ਨੂੰ ਸਿਮਰਦੇ ਹਨ ਉਹ ਧਨਵਾਨ ਹਨ। ਪ੍ਰਭ ਕੋ ਸਿਮਰਨ ਸੇ ਤਨ ਪਤਵੰਤੇ, ਜੋ ਪ੍ਰਭੂ ਨੂੰ ਸਿਮਰਦੇ ਹਨ ਉਹ ਇੱਜ਼ਤ ਵਾਲੇ ਹਨ। ਪ੍ਰਭ ਕੋ ਸਿਮਰਨ ਸੇ ਜਨ ਪਰਵਾਨ, ਜੋ ਪ੍ਰਭੂ ਨੂੰ ਸਿਮਰਦੇ ਹਨ ਉਹ ਪੁਰਸ਼ ਪ੍ਰਵਾਨ ਹਨ। ਪ੍ਰਭ ਕੋ ਸਿਮਰਨ ਸੇ ਪੁਰਖ ਪ੍ਰਧਾਨ, ਜੋ ਪ੍ਰਭੂ ਨੂੰ ਸਿਮਰਦੇ ਹਨ ਉਹ ਪੁਰਸ਼ ਮੁਖੀਏ ਹਨ। ਪ੍ਰਭ ਕੋ ਸਿਮਰਨ ਸੇ ਬੇਮੁਹਤਾਜੇ, ਜੋ ਪ੍ਰਭੂ ਨੂੰ ਸਿਮਰਦੇ ਹਨ ਉਹ ਬੇਮੁਹਤਾਜ ਹਨ। ਪ੍ਰਭ ਕੋ ਸਿਮਰਨ ਸੇ ਸਰਬ ਕੇ ਰਾਜੇ, ਜੋ ਪ੍ਰਭੂ ਨੂੰ ਸਿਮਰਦੇ ਹਨ ਉਹ ਸਭ ਦੇ ਰਾਜੇ ਹਨ। ਪ੍ਰਭ ਕੋ ਸਿਮਰਨ ਸੇ ਸੁਖ ਵਾਸੀ, ਜੋ ਪ੍ਰਭੂ ਨੂੰ ਸਿਮਰਦੇ ਹਨ ਉਹ ਸੁਖੀ ਵਸਦੇ ਹਨ। ਪ੍ਰਭ ਕੋ ਸਿਮਰਨ ਸਦਾ ਅਬਿਨਾਸੀ, ਜੋ ਪ੍ਰਭੂ ਨੂੰ ਸਿਮਰਦੇ ਹਨ ਉਹ ਸਦਾ ਨਾਸ ਰਹਿਤ ਹਨ। ਸਿਮਰਨ ਤੇ ਲਾਗੇ ਜਿਨ ਆਪ ਦਿਆਲਾ, ਉਹ ਸਿਮਰਨ ਤੇ ਲੱਗੇ ਹਨ ਜਿਨ੍ਹਾਂ ਤੇ ਰੱਬ ਦਿਆਲ ਹੈ। ਨਾਨਕ ਜਨ ਕੀ ਮੰਗੇ ਰਵਾਲਾ, ਹੈ ਨਾਨਕ ਮੈਂ ਉਹਨਾਂ ਪੁਰਸ਼ਾਂ ਦੀ ਚਰਨ ਧੂੜੀ ਮੰਗਦਾ ਹਾਂ। ਪ੍ਰਭ ਕੋ ਸਿਮਰਨ ਸੇ ਪਰ ਉਪਕਾਰੀ, ਜੋ ਪ੍ਰਭੂ ਨੂੰ ਸਿਮਰਦੇ ਹਨ ਤੇ ਉਹ ਉਹ ਪਰ ਉਪਕਾਰੀ ਹਨ। ਪ੍ਰਭ ਕੋ ਸਿਮਰਨ ਤਿਨ ਸਦ ਬਲਿਹਾਰੀ, ਜੋ ਪ੍ਰਭੂ ਨੂੰ ਸਿਮਰਦੇ ਹਨ ਉਹਨਾਂ ਤੋਂ ਸਦਾ ਕੁਰਬਾਨ ਹਾਂ। ਪ੍ਰਭ ਕੋ ਸਿਮਰਨ ਸੇ ਮੁਖ ਸੁਹਾਵੇ, ਜੋ ਪ੍ਰਭੂ ਨੂੰ ਸਿਮਰਦੇ ਹਨ ਉਹ ਮੂੰਹ ਸ਼ੋਭਾ ਵਾਲੇ ਹਨ। ਪ੍ਰਭ ਕੋ ਸਿਮਰਨ ਤਿਨ ਸੂਖ ਬਿਹਾਵੇ, ਜੋ ਪ੍ਰਭੂ ਨੂੰ ਸਿਮਰਦੇ ਹਨ ਉਹਨਾਂ ਦੀ ਸੁਖੀ ਬੀਤਦੀ ਹੈ। ਪ੍ਰਭ ਕੋ ਸਿਮਰਨ ਤਿਨ ਆਤਮ ਜੀਤਾ, ਜੋ ਪ੍ਰਭੂ ਨੂੰ ਸਿਮਰਦੇ ਹਨ ਉਹਨਾਂ ਮਨ ਨੂੰ ਜਿੱਤ ਲਿਆ ਹੈ। ਪ੍ਰਭ ਕੋ ਸਿਮਰਨ ਤਿਨ ਨਿਰਮਲ ਰੀਤਾ, ਜੋ ਪ੍ਰਭੂ ਨੂੰ ਸਿਮਰਦੇ ਹਨ ਉਹਨਾਂ ਦੀ ਰੀਤੀ ਪਵਿੱਤਰ ਹੈ।
ਪ੍ਰਭ ਕੋ ਸਿਮਰਨ ਤਿਨ ਆਨੰਦ ਘਨੇਰੇ। ਜੋ ਪ੍ਰਭੂ ਨੂੰ ਸਿਮਰਦੇ ਹਨ, ਉਹਨਾਂ ਨੂੰ ਬਹੁਤ ਆਨੰਦ ਹੁੰਦੇ ਹਨ। ਪ੍ਰਭ ਕੋ ਸਿਮਰਨ ਬਸੇ ਹਰਿ ਨੇਰੇ। ਜੋ ਪ੍ਰਭੂ ਨੂੰ ਸਿਮਰਦੇ ਹਨ, ਉਹ ਹਰੀ ਦੇ ਨੇੜੇ ਵਸਦੇ ਹਨ। ਸੰਤ ਕਿਰਪਾ ਤੇ ਅਨਦਿਨ ਜਾਗ। ਸੰਤਾਂ ਦੀ ਕਿਰਪਾ ਨਾਲ ਉਹ ਰਾਤ ਦਿਨ ਜਾਗਦੇ ਹਨ। ਨਾਨਕ ਸਿਮਰਨ ਪੂਰੇ ਭਾਗ। ਪ੍ਰਭ ਦਾ ਸਿਮਰਨ ਪੂਰਨ ਭਾਗਾਂ ਕਰਕੇ ਹੁੰਦਾ ਹੈ। ਪ੍ਰਭ ਕੇ ਸਿਮਰਨ ਕਾਰਜ ਪੂਰੇ। ਪ੍ਰਭ ਦੇ ਸਿਮਰਨ ਨਾਲ ਕੰਮ ਪੂਰੇ ਹੁੰਦੇ ਹਨ। ਪ੍ਰਭ ਕੇ ਸਿਮਰਨ ਕਬਹੁ ਨ ਝੂਰੇ। ਪ੍ਰਭ ਦੇ ਸਿਮਰਨ ਨਾਲ ਮਨ ਕਦੀ ਨਹੀਂ ਝੂਰਦਾ। ਪ੍ਰਭ ਕੇ ਸਿਮਰਨ ਹਰ ਗੁਣ ਬਾਣੀ। ਪ੍ਰਭ ਦੇ ਸਿਮਰਨ ਵਿੱਚ ਹਰੀ ਦੇ ਗੁਣਾਂ ਦੀ ਬਾਣੀ ਹੈ। ਪ੍ਰਭ ਕੇ ਸਿਮਰਨ ਸਹਿਜ ਸਮਾਣੀ। ਪ੍ਰਭ ਦੇ ਸਿਮਰਨ ਨਾਲ ਬੁੱਧੀ ਸ਼ਾਂਤੀ ਵਿੱਚ ਸਮਾ ਜਾਂਦੀ ਹੈ। ਪ੍ਰਭ ਕੇ ਸਿਮਰਨ ਨਿਹਚਲ ਆਸਣ। ਪ੍ਰਭ ਦੇ ਸਿਮਰਨ ਨਾਲ ਅਟਲ ਅਸਥਾਨ ਪ੍ਰਾਪਤ ਹੁੰਦਾ ਹੈ। ਪ੍ਰਭ ਕੇ ਸਿਮਰਨ ਕਮਲ ਬਿਗਾਸਨ। ਪ੍ਰਭ ਦੇ ਸਿਮਰਨ ਨਾਲ ਹਿਰਦਾ ਖਿੜ ਜਾਂਦਾ ਹੈ। ਪ੍ਰਭ ਕੇ ਸਿਮਰਨ ਅਨਦਿਨ ਝੁਨਕਾਰ। ਪ੍ਰਭ ਦੇ ਸਿਮਰਨ ਨਾਲ ਅਨਹਦ ਸ਼ਬਦ ਦੀ ਧੁਨੀ ਹੁੰਦੀ ਹੈ। ਸੁਖ ਪ੍ਰਭ ਸਿਮਰਨ ਕਾ ਅੰਤ ਨ ਪਾਰ। ਪ੍ਰਭ ਸਿਮਰਨ ਦੇ ਸੁੱਖ ਦੇ ਪਾਰਾਵਾਰ ਦਾ ਅੰਤ ਨਹੀਂ ਹੈ। ਸਿਮਰਤ ਸੇ ਜਨ ਜਿਨ ਕਿਉ ਪ੍ਰਭ ਮਾਇਆ। ਉਹ ਪੁਰਸ਼ ਸਿਮਰਦੇ ਹਨ ਜਿਨ੍ਹਾਂ ਤੇ ਪ੍ਰਭੂ ਦੀ ਕਿਰਪਾ ਹੋਵੇ। ਨਾਨਕ ਤਿਨ ਜਨ ਸਰਨੀ ਪਾਇਆ। ਹੇ ਨਾਨਕ, ਮੈਂ ਉਹਨਾਂ ਭਗਤਾਂ ਦੀ ਸ਼ਰਨ ਪਿਆ ਹਾਂ। ਹਰਿ ਸਿਮਰਨ ਕਰ ਭਗਤ ਪ੍ਰਗਟਾਏ। ਹਰੀ ਦਾ ਸਿਮਰਨ ਕਰਕੇ ਭਗਤ ਪ੍ਰਗਟ ਹੁੰਦੇ ਹਨ। ਹਰਿ ਸਿਮਰਨ ਲਗ ਵੇਦ ਉਪਾਏ। ਹਰੀ ਦੇ ਸਿਮਰਨ ਵਿੱਚ ਲੱਗ ਕੇ ਰਿਖੀਆਂ ਨੇ ਵੇਦ ਰਚੇ। ਹਰਿ ਸਿਮਰਨ ਭਏ ਸਿੱਧ ਜਤੀ ਦਾਤੇ। ਹਰੀ ਸਿਮਰਨ ਨਾਲ ਸਿੱਧ ਜਤੀ ਦੇ ਦਾਤੇ ਹੋਏ ਹਨ। ਹਰਿ ਸਿਮਰਨ ਨੀਚ ਚੌ ਕੁਟ ਜਾਤੇ। ਹਰੀ ਸਿਮਰਨ ਨਾਲ ਨੀਚ ਸਾਰੇ ਜਗਤ ਵਿੱਚ ਜਾਣੇ ਗਏ ਹਨ। ਹਰਿ ਸਿਮਰਨ ਧਾਰੀ ਸਭ ਤਰਨਾ। ਹਰੀ ਸਿਮਰਨ ਕਰਕੇ ਸਾਰੀ ਧਰਤੀ ਰਚੀ ਗਈ। ਸਿਮਰ ਸਿਮਰ ਹਰਿ ਕਾਰਨ ਕਰਨਾ। ਸਿਮਰ ਸਿਮਰ ਕੇ ਹਰੀ ਸਭ ਸਬੱਬ ਬਣਾਉਂਦਾ ਹੈ। ਹਰਿ ਸਿਮਰਨ ਕਿਉ ਸਗਲ ਆਕਾਰਾ। ਹਰੀ ਦਾ ਸਿਮਰਨ ਕਰਕੇ ਬ੍ਰਹਮਾ ਨੇ ਸਾਰੇ ਪਸਾਰੇ ਕੀਤੇ। ਹਰਿ ਸਿਮਰਨ ਮਹਿ ਆਪ ਨਿਰੰਕਾਰਾ। ਹਰੀ ਦੇ ਸਿਮਰਨ ਵਿੱਚ ਆਪ ਨਿਰੰਕਾਰ ਹੈ। ਕਰ ਕਿਰਪਾ ਜਿਸ ਆਪ ਬੁਝਾਇਆ। ਕਿਰਪਾ ਕਰਕੇ ਜਿਸ ਨੂੰ ਆਪ ਬੁਝਾਉਂਦਾ ਹੈ। ਨਾਨਕ ਗੁਰਮੁਖ ਹਰਿ ਸਿਮਰਨ ਤਿਨ ਪਾਇਆ। ਹੇ ਨਾਨਕ, ਗੁਰਾਂ ਦੁਆਰੇ ਹਰਿ ਸਿਮਰਨ ਨੂੰ ਉਸ ਨੇ ਪਾਇਆ ਹੈ। ਸਤਿਨਾਮ ਸ਼੍ਰੀ waheguru. ਸ਼ਲੋਕ। ਦੀਨ ਦਰਦ ਦੁਖ ਭੰਜਨਾ ਘਟ ਘਟ ਨਾਥ ਅਨਾਥ। ਹੇ ਨਿਮਾਣਿਆਂ ਦੇ ਦੁੱਖ ਦਰਦ ਨਾਸ ਕਰਨਹਾਰ, ਘਟ ਘਟ ਵਾਸੀ ਅਨਾਥਾਂ ਦੇ ਨਾਥ। ਸ਼ਰਨ ਤੁਮਾਰੀ ਆਇਓ ਨਾਨਕ ਕੇ ਪ੍ਰਭ ਸਾਥ। ਮੈਂ ਤੁਹਾਡੀ ਸ਼ਰਨ ਵਿੱਚ ਆਇਆ ਹਾਂ, ਹੇ ਪ੍ਰਭੂ, ਤੁਸੀਂ ਨਾਨਕ ਦੇ ਅੰਗ ਸੰਗ ਹੋ। ਅਸ਼ਟਪਦੀ। ਜੈ ਮਾਤ ਪਿਤਾ ਸੁਤ ਮੀਤ ਨ ਭਾਈ। ਜਿੱਥੇ ਮਾਤਾ ਪਿਤਾ ਪੁੱਤਰ ਮਿੱਤਰ ਤੇ ਭਾਈ ਨਹੀਂ। ਮਨ ਊਹਾਂ ਨਾਮ ਤੇਰੇ ਸੰਗ ਸਹਾਈ। ਹੇ ਮਨਾ, ਉੱਥੇ ਨਾਮ ਤੇਰੇ ਨਾਲ ਸਹਾਈ ਹੋਵੇਗਾ।
ਜੈ ਮਹਾ ਭਿਆਨ ਦੂਤ ਜਮ ਦਲੇ, ਜਿੱਥੇ ਬੜੇ ਡਰਾਉਣੇ ਜਮਦੂਤ ਲਤਾੜਦੇ ਹਨ। ਤੈ ਕੇਵਲ ਨਾਮ ਸੰਗ ਤੇਰੇ ਚਲੇ, ਉੱਥੇ ਕੇਵਲ ਨਾਮ ਹੀ ਤੇਰੇ ਨਾਲ ਜਾਂਦਾ ਹੈ। ਜੇ ਮੁਸ਼ਕਲ ਹੋਵੇ ਅਤ ਭਾਰੀ, ਜਿੱਥੇ ਤੈਨੂੰ ਬਹੁਤ ਭਾਰੀ ਔਖਿਆਈ ਹੋਵੇਗੀ। ਹਰ ਕੋ ਨਾਮ ਖਿਨ ਮਹਿ ਉਧਾਰੀ, ਹਰੀ ਦਾ ਨਾਮ ਇੱਕ ਛਿਨ ਵਿੱਚ ਬਚਾ ਲਵੇਗਾ। ਅਨਿਕ ਪੁੰਨ ਚਰਨ ਕਰਤ ਨਹੀਂ ਤਰੇ, ਅਨੇਕਾਂ ਪੁੰਨ ਕਰਕੇ ਪਾਪਾਂ ਤੋਂ ਤਰਿਆ ਨਹੀਂ ਜਾਂਦਾ। ਹਰ ਕੋ ਨਾਮ ਕੋਟ ਪਾਪ ਪਰਹਰੇ, ਹਰੀ ਦਾ ਇੱਕ ਨਾਮ ਕਰੋੜਾਂ ਪਾਪਾਂ ਨੂੰ ਨਾਸ਼ ਕਰ ਦਿੰਦਾ ਹੈ। ਗੁਰਮੁਖ ਨਾਮ ਜਪੋ ਮਨ ਮੇਰੇ, ਹੇ ਮੇਰੇ ਮਨ, ਗੁਰਮੁਖ ਦੁਆਰਾ ਨਾਮ ਜਪੋ। ਨਾਨਕ ਪਾਵੋ ਸੁਖ ਘਨੇਰੇ, ਹੈ ਨਾਨਕ, ਇਸੇ ਤਰ੍ਹਾਂ ਬਹੁਤੇ ਸੁਖ ਪਾਓ। ਸਗਲ ਸ੍ਰਿਸ਼ਟ ਕੋ ਰਾਜਾ ਦੁਖੀਆ, ਸਾਰੀ ਸ੍ਰਿਸ਼ਟੀ ਦਾ ਰਾਜਾ ਵੀ ਦੁਖੀ ਹੈ। ਹਰਿ ਕਾ ਨਾਮ ਜਪਤ ਹੋਏ ਸੁਖੀਆ, ਹਰੀ ਦਾ ਸਿਮਰਨ ਕਰਕੇ ਉਹ ਸੁਖੀ ਵਸ ਹੁੰਦਾ ਹੈ। ਲੱਖ ਕਰੋਰੀ ਬੰਧਨ ਪਰੇ, ਜੇ ਲੱਖਾਂ ਕਰੋੜਾਂ ਬੰਧਨ ਆ ਪੈਣ। ਹਰਿ ਕਾ ਨਾਮ ਜਪਤ ਨਿਸਤਰੇ, ਹਰ ਦਾ ਨਾਮ, ਹਰੀ ਦੇ ਨਾਮ ਜਪਿਆ ਤਰ ਜਾਂਦਾ ਹੈ। ਅਨਿਕ ਮਾਇਆ ਰੰਗ ਤਿਖ ਨ ਬੁਝਾਵੇ, ਮਾਇਆ ਦੇ ਅਨੇਕਾਂ ਰੰਗ ਪਿਆਸ ਨਹੀਂ ਮਿਟਾ ਸਕਦੇ। ਹਰ ਕਾ ਨਾਮ ਜਪਤ ਅਘਾਵੇ, ਹਰੀ ਦਾ ਨਾਮ ਜਪ ਕਰਕੇ ਤ੍ਰਿਪਤ ਹੋ ਜਾਂਦਾ ਹੈ। ਜੈ ਮਾਰਗ ਇਹ ਜਾਤ ਅਕੇਲਾ, ਜਿਸ ਰਸਤੇ ਵਿੱਚ ਇਹ ਮਨ ਇਕੱਲਾ ਜਾਂਦਾ ਹੈ। ਤੈ ਹਰਿ ਨਾਮ ਸੰਗ ਹੋਤ ਸੁਹੇਲਾ, ਉੱਥੇ ਹਰੀ ਦਾ ਨਾਮ ਸੁਖਦਾਈ ਹੈ। ਐਸਾ ਨਾਮਣ ਸਦਾ ਧਿਆਈਏ, ਹੇ ਮਨਾ, ਇਹੋ ਜਿਹਾ ਨਾਮ ਸਦਾ ਜਪਣਾ ਚਾਹੀਦਾ ਹੈ। ਨਾਨਕ ਗੁਰਮੁਖ ਪਰਮਗਤ ਪਾਈਏ, ਹੈ ਨਾਨਕ, ਗੁਰਮੁਖ ਕਰਕੇ ਹੀ ਮੁਕਤੀ ਪਾਈ ਪਾਈ ਦੀ ਹੈ। ਛੂਟਤ ਨਹੀਂ ਕੋਟ ਲਖ ਬਾਹੀ, ਕਰੋੜਾਂ ਤੇ ਲੱਖਾਂ ਸਹਾਇਕਾਂ ਕਰਕੇ ਵੀ ਛੁਟਕਾਰਾ ਨਹੀਂ। ਨਾਮ ਜਪਤ ਤੈ ਪਾਰ ਪਰਾਹੀ, ਉੱਥੇ ਨਾਮ ਜਪਦਿਆਂ ਪਾਰ ਉਤਾਰਾ ਹੋ ਜਾਂਦਾ ਹੈ। ਅਨਿਕ ਬਿਘਨ ਜੇ ਆਏ ਸੰਘਾਰੇ, ਜਿੱਥੇ ਅਨੇਕਾਂ ਬਿਘਨ ਆ ਕੇ ਨਾਸ ਕਰਦੇ ਹਨ। ਹਰਿ ਕਾ ਨਾਮ ਤਤਕਾਲ ਉਧਾਰੇ, ਹਰੀ ਦਾ ਨਾਮ ਝਟਪਟ ਪਾਰ ਉਤਾਰਾ ਕਰ ਦਿੰਦਾ ਹੈ। ਅਨਿਕ ਜੋਨ ਜਨਮੇ ਮਰ ਜਾਮ, ਜੋ ਅਨੇਕਾਂ ਜੂਨਾਂ ਵਿੱਚ ਜੰਮਦਾ ਤੇ ਮਰਦਾ ਹੈ। ਨਾਮ ਜਪਤ ਪਾਵੇ ਬਿਸਰਾਮ, ਉਹ ਨਾਮ ਜਪਣ ਕਰਕੇ ਮੁਕਤ ਹੋ ਜਾਂਦਾ ਹੈ। ਹਉ ਮੈਲਾ ਮੈਲ ਕਬੂ ਨ ਧੋਵੇ, ਹੰਕਾਰ ਦੀ ਮੈਲ ਕਦੇ ਨਹੀਂ ਧੋ ਸਕਦਾ। ਹਰਿ ਕਾ ਨਾਮ ਕੋਟ ਪਾਪ ਪਰਹਰੇ, ਹਰੀ ਦਾ ਨਾਮ ਕਰੋੜਾਂ ਪਾਪਾਂ ਨੂੰ ਨਾਸ਼ ਕਰ ਦਿੰਦਾ ਹੈ। ਐਸਾ ਨਾਮ ਜਪੋ ਮਨ ਰੰਗ, ਹੈ ਮਨਾ, ਐਸੇ ਨਾਮ ਨੂੰ ਪ੍ਰੇਮ ਨਾਲ ਜਪ। ਨਾਨਕ ਪਾਵੈ ਸਾਧ ਕੇ ਸੰਗ, ਹੈ ਨਾਨਕ, ਨਾਮ ਸਾਧੂ ਦੀ ਸੰਗਤ ਵਿੱਚੋਂ ਪਾਈਦਾ ਹੈ। ਜੈ ਮਾਰਗ ਕੇ ਗਣ ਜਾਏ ਨ ਕੋਸਾ, ਜਿਸ ਜਮਾਂ ਰਾਹ ਦੇ ਕੋਹ ਨਹੀਂ ਗਿਣੇ ਜਾਂਦੇ। ਹਰਿ ਕਾ ਨਾਮ ਊਹਾਂ ਸੰਗ ਤੋਸਾ, ਹਰੀ ਦਾ ਨਾਮ ਉੱਥੇ ਤੇਰੇ ਨਾਲ ਭੋਜਨ ਹੋਵੇਗਾ। ਜੈ ਪੈਂਡੇ ਮੈਂ ਅੰਧ ਗੁਬਾਰਾ, ਜਿਸ ਪੈਂਡੇ ਵਿੱਚ ਬੜਾ ਹਨੇਰਾ ਤੇ ਧੁੰਦਕਾਰ ਹੈ। ਹਰਿ ਕਾ ਨਾਮ ਸੰਗ ਉਜਿਆਰਾ, ਉੱਥੇ ਹਰੀ ਦਾ ਨਾਮ ਜਗਮਗਾ ਰਿਹਾ ਹੋਵੇਗਾ। ਜਹ ਪੰਥ ਤੇਰੋ ਕੋ ਨ ਜਾਣੂ, ਜਿਸ ਰਸਤੇ ਵਿੱਚ ਤੇਰਾ ਕੋਈ ਜਾਣੂ ਨਹੀਂ ਹੋਵੇਗਾ। ਹਰਿ ਕਾ ਨਾਮ ਤੈ ਨਾਲ ਪਛਾਨੋ, ਉੱਥੇ ਤੇਰਾ ਜਾਣੂ ਹਰੀ ਨਾਮ ਤੇਰੇ ਨਾਲ ਹੋਵੇਗਾ। ਜੈ ਮਹਾ ਭਿਆਨ ਤਪਤ ਬੋ ਘਾਮ, ਜਿੱਥੇ ਅਤੀ ਭਿਆਨਕ ਧੁੱਪ ਦੀ ਬਹੁਤ ਤਪਸ਼ ਹੁੰਦੀ ਹੈ। ਤੈ ਹਰਿ ਕੇ ਨਾਮ ਕੀ ਤੁਮ ਊਪਰ ਛਾਮ, ਉੱਥੇ ਹਰੀ ਦੇ ਨਾਮ ਦੀ ਤੇਰੇ ਉੱਤੇ ਛਾਂ ਹੋਵੇਗੀ। ਜੈ ਤਿਰਖਾ ਮਨ ਤੁਝੇ ਅਕਰਖੇ, ਜਿੱਥੇ ਪਿਆਸ ਤੇਰੇ ਮਨ ਨੂੰ ਬਹੁਤ ਖਿੱਚ ਪਾ ਰਹੀ ਹੋਵੇਗੀ। ਤੈ ਨਾਨਕ ਹਰ ਹਰ ਅੰਮ੍ਰਿਤ ਬਰਖੇ, ਹੈ ਨਾਨਕ, ਉੱਥੇ ਹਰੀ ਦੇ ਨਾਮ ਦਾ ਤੇਰੇ ਤੇ ਅੰਮ੍ਰਿਤ ਵਰਸਦਾ ਹੈ। ਭਗਤ ਜਨਾਂ ਕੇ ਬਰਤਨ ਨਾਮ, ਭਗਤ ਜਨਾਂ ਦੀ ਵਰਤਨ ਕੇਵਲ ਇੱਕ ਨਾਮ ਹੈ। ਸੰਤ ਜਨਾਂ ਕੇ ਮਨ ਬਿਸ਼ਰਾਮ, ਜੋ ਸੰਤ ਜਨਾਂ ਦੇ ਹਿਰਦੇ ਵਿੱਚ ਵਸਦਾ ਹੈ। ਹਰਿ ਕਾ ਨਾਮ ਦਾਸ ਕੀ ਓਟ, ਹਰੀ ਦਾ ਨਾਮ ਦਾਸ ਦਾ ਆਸਰਾ ਹੈ। ਹਰਿ ਕੇ ਨਾਮ ਉਧਰੇ ਜਨ ਕੋਟ, ਹਰੀ ਦੇ ਨਾਮ ਨਾਲ ਕਰੋੜਾਂ ਜੀਵ ਤਰ ਗਏ ਹਨ। ਹਰਿ ਜਸ ਕਰਤ ਸੰਤ ਦਿਨ ਰਾਤ, ਸੰਤ ਜਨ ਹਰੀ ਦਾ ਜਸ ਰਾਤ ਦਿਨ ਕਰਦੇ ਹਨ। ਹਰ ਹਰ ਔਖਦ ਸਾਧ ਕਮਾਤ, ਹਰਿ ਹਰਿ ਨਾਮ ਦੀ ਦਵਾਈ ਸੰਤ ਜਨ ਕਮਾਉਂਦੇ ਹਨ। ਹਰ ਜਨ ਕੇ ਹਰਿ ਨਾਮ ਨਿਧਾਨ, ਹਰੀ ਦੇ ਦਾਸਾਂ ਦਾ ਹਰੀ ਦਾ ਨਾਮ ਖਜ਼ਾਨਾ ਹੈ। ਪਾਰ ਬ੍ਰਹਮ ਜਨ ਕੀਨੋ ਦਾਨ, ਜੋ ਪਰਮੇਸ਼ਵਰ ਨੇ ਆਪਣੇ ਦਾਸਾਂ ਨੂੰ ਦਾਨ ਕੀਤਾ ਹੈ। ਮਨ ਤਨ ਰੰਗ ਰਤੇ ਰੰਗ ਏਕੇ, ਜੋ ਮਨ ਤਨ ਕਰਕੇ ਇੱਕ ਰੰਗ ਵਿੱਚ ਰੰਗੇ ਹੋਏ ਹਨ। ਨਾਨਕ ਜਨ ਕੇ ਬਿਰਤ ਬਿਵੇਕੇ, ਉਹਨਾਂ ਦਾਸਾਂ ਦੀ ਬਿਰਤੀ ਗਿਆਨ ਵਾਲੀ ਹੋਈ ਹੈ। ਹਰਿ ਕਾ ਨਾਮ ਜਨ ਕੋ ਮੁਕਤ ਜੁਗਤ, ਭਗਤ ਲਈ ਹਰੀ ਦਾ ਨਾਮ ਹੀ ਮੁਕਤੀ ਦੀ ਜੁਗਤ ਹੈ। ਹਰਿ ਕੇ ਨਾਮ ਜਨ ਕੋ ਤ੍ਰਿਪਤ ਭੁਗਤ, ਭਗਤ ਨੂੰ ਹਰੀ ਦਾ ਨਾਮ ਹੀ ਤ੍ਰਿਪਤ ਕਰਨ ਵਾਲਾ ਹੈ। ਹਰਿ ਕਾ ਨਾਮ ਜਨ ਕਾ ਰੂਪ ਰੰਗ, ਹਰੀ ਦਾ ਨਾਮ ਹੀ ਭਗਤ ਦਾ ਰੂਪ ਤੇ ਰੰਗ ਹੈ। ਹਰਿ ਨਾਮ ਜਪਤ ਕਬ ਪਰੇ ਨ ਭੰਗ, ਹਰੀ ਦਾ ਨਾਮ ਜਪਦਿਆਂ ਕੋਈ ਵਿਘਨ ਨਹੀਂ ਪੈਂਦਾ। ਹਰਿ ਕਾ ਨਾਮ ਜਨ ਕੀ ਵਡਿਆਈ, ਹਰੀ ਦਾ ਨਾਮ ਹੀ ਭਗਤ ਦੀ ਵਡਿਆਈ ਹੈ। ਹਰਿ ਕੇ ਨਾਮ ਜਨ ਸੋਭਾ ਪਾਈ, ਹਰੀ ਦੇ ਨਾਮ ਨਾਲ ਹੀ ਭਗਤ ਸ਼ੋਭਾ ਪਾਉਂਦਾ ਹੈ। ਹਰਿ ਕਾ ਨਾਮ ਜਨ ਕੋ ਭੋਗ ਜੋਗ, ਹਰੀ ਦਾ ਨਾਮ ਭਗਤ ਲਈ ਜੋਗ ਤੇ ਭੋਗ ਹੈ। ਹਰਿ ਕਾ ਨਾਮ ਜਪਤ ਕੁਛ ਨਾਹੀ ਵਿਯੋਗ, ਹਰੀ ਦਾ ਨਾਮ ਜਪਦਿਆਂ ਕੋਈ ਥੋੜ ਨਹੀਂ ਰਹਿੰਦੀ। ਜਨ ਰਾਤਾ ਹਰਿ ਨਾਮ ਕੀ ਸੇਵਾ, ਮਨ ਹਰੀ ਦੇ ਨਾਮ ਦੀ ਸੇਵਾ ਵਿੱਚ ਰੰਗਿਆ ਗਿਆ ਹੈ। ਨਾਨਕ ਪੂਜੇ ਹਰ ਹਰ ਦੇਵਾ, ਨਾਨਕ ਹਰੀ ਰੂਪ ਦੇਵਤੇ ਨੂੰ ਪੂਜਦੇ ਹਨ। ਹਰ ਹਰ ਜਨ ਕੇ ਮਾਲ ਖਜ਼ਾਨਾ, ਭਗਤਾਂ ਦਾ ਹਰੀ ਹੀ ਮਾਲ ਤੇ ਖਜ਼ਾਨਾ ਹੈ। ਹਰ ਧਨ ਜਨ ਕਿਉ ਆਪ ਪ੍ਰਭ ਦੀਨਾ, ਪ੍ਰਭੂ ਨੇ ਭਗਤ ਨੂੰ ਆਪ ਹਰੀ ਧਨ ਦਿੱਤਾ ਹੈ। ਹਰ ਹਰ ਜਨ ਕੀ ਓਟ ਸਤਾਣੀ, ਹਰੀ ਭਗਤ ਨੂੰ ਹਰੀ ਦਾ ਤਕੜਾ ਆਸਰਾ ਹੈ। ਹਰ ਪ੍ਰਤਾਪ ਜਨ ਅਵਰ ਨ ਜਾਣੀ, ਹਰੀ ਦੇ ਪ੍ਰਤਾਪ ਕਰਕੇ ਭਗਤ ਹੋਰ ਕਿਸੇ ਨੂੰ ਨਹੀਂ ਜਾਣਦਾ। ਓਤ ਪੋਤ ਜਨ ਹਰ ਰਸ ਰਾਤੇ, ਤਾਣੇ ਪੇਟੇ ਵਾਂਗ ਭਗਤ ਹਰੀ ਰਸ ਵਿੱਚ ਲੀਨ ਹੁੰਦੇ ਹਨ। ਸੁਨ ਸਮਾਧ ਨਾਮ ਰਸ ਮਾਤੇ, ਸੁਨ ਸਮਾਧੀ ਵਿੱਚ ਨਾਮ ਰਸ ਅੰਦਰ ਮਸਤ ਹਨ। ਆਠ ਪਹਿਰ ਜਨ ਹਰ ਹਰ ਜਪੇ, ਭਗਤ ਅੱਠੇ ਪਹਿਰ ਹਰੀ ਦਾ ਸਿਮਰਨ ਕਰਦੇ ਹਨ।
ਹਰਿ ਕਾ ਭਗਤ ਪ੍ਰਗਟ ਨ ਛਪੇ। ਹਰਿ ਕਾ ਹਰੀ ਦਾ ਭਗਤ ਪ੍ਰਗਟ ਹੁੰਦਾ ਹੈ, ਛੁਪਦਾ ਨਹੀਂ। ਹਰਿ ਕੀ ਭਗਤ ਮੁਕਤ ਬਹੁ ਕਰੇ। ਹਰੀ ਦੀ ਭਗਤ ਨੇ ਬਹੁਤ ਜੀਵ ਮੁਕਤ ਕੀਤੇ ਹਨ। ਨਾਨਕ ਜਨ ਸੰਗ ਕਤੇ ਤਰੇ। ਹੈ ਨਾਨਕ, ਭਗਤਾਂ ਨਾਲ ਮਿਲ ਕੇ ਅਨੇਕਾਂ ਤਰ ਗਏ ਹਨ। ਪਾਰਜਾਤ ਇਹ ਹਰਿ ਕੋ ਨਾਮ। ਇਹ ਹਰੀ ਦਾ ਨਾਮ ਹੀ ਕਲਪ ਬਿਰਛ ਹੈ। ਕਾਮਧੇਨ ਹਰਿ ਹਰਿ ਗੁਣ ਗਾਮ। ਹਰੀ ਦੇ ਗੁਣ ਗਾਉਣਾ ਹੀ ਕਾਮਧੇਨ ਗਊ ਹੈ। ਸਭ ਤੇ ਉੱਤਮ ਹਰਿ ਕੀ ਕਥਾ। ਹਰੀ ਦੀ ਕਥਾ ਸਭ ਤੋਂ ਉੱਤਮ ਹੈ। ਨਾਮ ਸੁਨਤ ਦਰਦ ਦੁਖ ਲਥਾ। ਨਾਮ ਸੁਣ ਕੇ ਦੁੱਖ ਦਰਦ ਲਹਿ ਜਾਂਦਾ ਹੈ। ਨਾਮ ਕੀ ਮਹਿਮਾ ਸੰਤ ਹਿਰਦ ਵਸੇ। ਨਾਮ ਦੀ ਮਹਿਮਾ ਸੰਤਾਂ ਦੇ ਹਿਰਦੇ ਵਿੱਚ ਵਸਦੀ ਹੈ। ਸੰਤ ਪ੍ਰਤਾਪ ਦਰਦ ਸਭ ਨਸੇ। ਸੰਤਾਂ ਦੇ ਪ੍ਰਤਾਪ ਕਰਕੇ ਸਾਰੇ ਪਾਪ ਨਸ ਜਾਂਦੇ ਹਨ। ਸੰਤ ਕਾ ਸੰਗ ਵਡਭਾਗੀ ਪਾਈਏ। ਸੰਤਾਂ ਦੀ ਸੰਗਤ ਵੱਡੇ ਭਾਗਾਂ ਕਰਕੇ ਪਾਈਦੀ ਹੈ। ਸੰਤਾਂ ਕੀ ਸੇਵਾ ਨਾਮ ਧਿਆਈਏ। ਸੰਤਾਂ ਦੀ ਸੇਵਾ ਕਰਕੇ ਨਾਮ ਜਪਾਈ ਜਪੀਦਾ ਹੈ। ਨਾਮ ਤੁਲ ਕੁਛ ਅਵਰ ਨ ਹੋਏ। ਨਾਮ ਦੇ ਬਰਾਬਰ ਕੁਝ ਹੋਰ ਨਹੀਂ ਹੋ ਸਕਦਾ। ਨਾਨਕ ਗੁਰਮੁਖ ਨਾਮ ਪਾਵੇ ਜਨ ਕੋਈ। ਹੈ ਨਾਨਕ, ਕੋਈ ਹੀ ਗੁਰਮੁਖ ਦੁਬਾਰਾ ਨਾਮ ਪ੍ਰਾਪਤ ਕਰਦਾ ਹੈ। ਸਤਿਨਾਮ ਸ਼੍ਰੀ।